ਕਿਰਾਏ ਦੇ ਮਕਾਨ ਤੇ ਰਹਿਣ ਵਾਲੇ ਇੱਕ ਵਿਅਕਤੀ ਨੇ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਵੱਡੀ ਖਬਰ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਦੱਸ ਦਿੰਦੇ ਹਾਂ। ਦੱਸਿਆ ਜਾ ਰਿਹਾ ਉਸ ਵਿਅਕਤੀ ਨੇ ਕਿਸੇ ਹੋਰ ਤੋਂ ਕੁਝ ਪੈਸੇ ਕਰਜ਼ੇ ਤੇ ਲਏ ਹੋਏ ਸੀ, ਕਰਜ਼ੇ ਦੀਆਂ ਕਿਸ਼ਤਾਂ ਵਾਪਸ ਨਹੀਂ ਹੋ ਰਹੀਆਂ ਸੀ, ਜਿਸ ਕਾਰਨ ਕਿਸ਼ਤਾਂ ਲੈਣ ਵਾਲੇ ਲੋਕਾਂ ਨੇ ਦੱਸਿਆ ਜਾ ਰਿਹਾ ਕਿ ਉਸ ਦਾ ਫੋਨ ਜਿਹੜਾ ਜ਼ਬਤ ਕਰ ਲਿਆ ਸੀ, ਫੋਨ ਰੱਖ ਲਿਆ ਸੀ ਕਿ ਪਹਿਲਾਂ ਕਿਸ਼ਤ ਦੇ, ਉਸ ਤੋਂ ਬਾਅਦ ਜਾ ਕੇ ਤੇਰਾ ਫੋਨ ਵਾਪਸ ਕਰਾਂਗੇ। ਤਾਂ ਇਸੇ ਨੂੰ ਲੈ ਕੇ ਉਹ ਵਿਅਕਤੀ ਜਦੋਂ ਫੋਨ ਜ਼ਬਤ ਹੋਣ ਤੋਂ ਬਾਅਦ ਘਰ ਆਇਆ ਤਾਂ ਘਰ ਆਣ ਕੇ ਉਸ ਵਿਅਕਤੀ ਨੇ ਆਣ ਕੇ ਫਾਹਾ ਲੈ ਲਿਆ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਹ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮਾਛੀਵਾੜਾ ਸਾਹਿਬ ਦੇ ਚਰਨ ਕਮਲ ਚੌਂਕ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖੋ ਕਿ ਚੌਂਕ ਦੇ ਨਜ਼ਦੀਕ ਘਰ ਦੇ ਵਿੱਚ ਇਹ ਵਿਅਕਤੀ ਰਹਿੰਦਾ ਸੀ। ਦੱਸਿਆ ਕਿ ਪਰਿਵਾਰ ਸਮੇਤ, ਪਿੱਛੇ ਘਰਵਾਲੀ ਤੇ ਨਾਲ ਬੱਚੇ ਨੇ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ, ਕਿਉਂਕਿ ਜਿਸ ਤਰੀਕੇ ਨਾਲ ਛੋਟੀ ਜਿਹੀ ਗੱਲ ਪਿੱਛੇ ਦੇਖੋ ਤੁਸੀਂ, ਇੱਕ ਫੋਨ ਹੁੰਦਾ, ਫੋਨ ਦੀ ਕੀ ਗੱਲ ਹੁੰਦੀ ਹੈ ਕਿ ਫੋਨ ਅਗਰ ਜ਼ਬਤ ਵੀ ਕਰਦਾ ਤਾਂ ਫੋਨ ਹੋਰ ਵੀ ਆ ਜਾਂਦਾ ਹੈ, ਪਰ ਆਪਣੀ ਜੀਵਨ ਲੀਲਾ ਨਹੀਂ ਸਮਾਪਤ ਕਰਨੀ ਚਾਹੀਦੀ। ਤਾਂ ਇਸ ਤਰੀਕੇ ਨਾਲ ਤੁਸੀਂ ਦੇਖੋ, ਤਸਵੀਰ ਬਹੁਤ ਹੀ ਭਾਵੁਕ ਕਰਨ ਵਾਲੀ ਹੈ। ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ, ਜਿਨ੍ਹਾਂ ਨੇ ਉਸ ਵਿਅਕਤੀ ਦੀ ਲਾਸ਼ ਨੂੰ ਕਬਜ਼ੇ ਵਿੱਚ ਲਿਆ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜਿਹੜੀ ਪੂਰੀ ਕਾਰਵਾਈ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਕਿ ਅ, ਪੁਲਿਸ ਅਧਿਕਾਰੀਆਂ ਵੱਲੋਂ ਕਿ ਅਜੇ ਪਰਿਵਾਰ ਨੇ ਕੋਈ ਬਿਆਨ ਨਹੀਂ ਲਿਖਾਏ ਕਿਸੇ ਦੇ ਖਿਲਾਫ, ਨਾ ਹੀ ਕੋਈ ਸੁਸਾਈਡ ਨੋਟ ਮਿਲਿਆ ਹੈ, ਪਰ ਫਿਰ ਵੀ ਜਿਹੜੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਕਰਾਇਆ ਜਾ ਰਿਹਾ। ਇਸ ਨੂੰ ਲੈ ਕੇ ਤਸਵੀਰ ਤੁਸੀਂ ਦੇਖੋ ਕਿਵੇਂ ਘਰਵਾਲੀ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਪਰਿਵਾਰ ਦਾ ਪਿੱਛੇ ਅ, ਜਿਹੜਾ ਬਚ ਜਾਂਦਾ ਪਰਿਵਾਰ, ਬੜਾ ਮੁਸ਼ਕਲ ਹੋ ਜਾਂਦਾ ਉਹਨਾਂ ਨੂੰ ਰਹਿਣਾ, ਕਿਉਂਕਿ ਇੱਕ ਘਰ ਦਾ ਮੈਂਬਰ ਚਲਾ ਜਾਂਦਾ ਜੋ ਕਮਾਉਣ ਵਾਲਾ ਹੀ ਹੁੰਦਾ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਕੱਪੜੇ ਪ੍ਰੈਸ ਕਰਨ ਦਾ ਕੰਮ ਕਰਦਾ ਸੀ, ਜਿਸ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਤੇ ਨਾਲ ਉਸ ਮ੍ਰਿਤਕ ਦੇ ਭਰਾ ਤੇ ਘਰਵਾਲੀ ਨੇ ਕੀ ਜਾਣਕਾਰੀ ਦਿੱਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
क्या नाम है आपका?
सिकंदर जी।
क्या लगता है जो आपके?
मेरा भाई लगता है।
क्या मामला है जो?
ਇਹ ਕਿਸ਼ਤੋਂ ਦਾ ਮਾਮਲਾ।
ਕੀ ਕੀ ਕਿਸ ਤਰ੍ਹਾਂ ਦਾ ਮਾਮਲਾ?
ਕਿ ਇਹ ਆਇਆ, ਇਹ- ਇਹਦੇ ਕੋਲ ਫੋਨ ਸੀਗਾ ਜੀ, ਉਹਨੇ ਕਿਸ਼ਤਾਂ ਤੇ ਕਿੱਥੇ ਪੈਸੇ ਮੰਗੇ ਹੋਣੇ ਇਹਦੇ ਕੋਲ, ਤਾਂ ਇਹਨੇ ਕਿਹਾ ਕਿ ਮੇਰੇ ਕੋਲ ਹੈ ਨਹੀਂ, ਮੇਰਾ ਫੋ- ਫੋਨ ਲੈ ਜਾਓ।
ਹੂੰ ਹੂੰ
ਉਹ ਫੋਨ ਦੇਣ ਚੱਲ ਗਿਆ ਜੀ। ਫੋਨ ਦੇਣ ਤੋਂ ਬਾਅਦ ਇਹ ਗੁੱਸੇ ਨਾਲ ਉੱਧਰੋਂ ਆਇਆ, ਆ ਕੇ ਇਹਨੇ ਭਾਬੀ ਨੂੰ ਬਾਹਰ ਕੱਢਿਆ, ਫਿਰ ਉਹ ਕੁੜੀ ਨੂੰ ਵੀ।
ਹੂੰ
ਮੈਂ ਵੀ ਬਾਹਰ ਹੀ ਸੀਗਾ, ਮੈਂ ਤਾਂ ਬਾਹਰ ਫੋਨ ਤੇ ਗੱਲ ਕਰਦਾ ਸੀਗਾ ਜੀ।
ਹੂੰ ਹੂੰ
ਤੋ ਆ ਕੇ ਮੇਰੀ ਅ, ਮੈਂ ਪੁੱਛਿਆ ਕਿ ਕੁੰਡਾ ਕਿਉਂ ਲਾਇਆ? ਭਾਬੀ ਕਹਿੰਦੀ ਕਿ ਇਹ ਦੋ ਤਿੰਨ ਵਾਰੀ ਪਹਿਲੇ ਵੀ ਕਰ ਚੁੱਕਿਆ ਐਵੇਂ। ਮੈਂ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਕਰ ਚੁੱਕਿਆ ਤਾਂ ਖੋਲੂਗਾ। ਫਿਰ ਉਹ ਕਾਫੀ ਟਾਈਮ ਹੋ ਗਿਆ ਤਾਂ ਫਿਰ ਮੈਂ ਆ ਕੇ ਗੇਟ ਤੋੜਿਆ, ਫਿਰ ਮੈਂ ਲਾਤਾਂ ਮਾਰੀਆਂ ਗੇਟ ਤੋਂ, ਫਿਰ ਇਹ ਦੇਖਿਆ ਤਾਂ ਇਹ ਕੰਮ ਹੋ ਗਿਆ।
ਹੂੰ ਕਿਸ਼ਤ ਵਾਲਾ ਕੌਣ ਸੀਗਾ?
ਆਸੂ ਜੀ।
ਕਿਹੜਾ ਆਸ਼ੂ?
ਸਿਬ ਸਿਬ ਦਾ ਕੀ ਕਹਿੰਦੇ ਨੇ ਉਹਨਾਂ ਨੂੰ ਨਾਮ ਨਾਮ ਆ ਯਹੀਂ ਕਾ ਜੀ, ਮੱਛੀ ਵਾਲੇ ਕੋਈ ਕਹਿੰਦੇ।
कहाँ का रहने वाला आशु? हाँ, कितने पैसे थे?
ਭਾਬੀ ਮੈਨੂੰ ਆਪਣੇ ਮੂੰਹ ਨਾਲ ਦੱਸਦੀਆਂ ਨੇ ਕਿ ਪੰਜ ਹਜ਼ਾਰ ਸੀਗਾ ਕੁਝ।
ठीक है।
ਦੱਸੋ ਜੀ।
वो और वो आपसे मोबाइल उसने इस आपके भाई से मोबाइल मांग लिया?
ਹਾਂਜੀ ਹਾਂਜੀ
ठीक।
ਹਾਂਜੀ।
ਕੀ ਕੀ ਗੱਲ ਹੋਈ ਸੀਗੀ?
ਹੈਗੀ ਮੈਨੂੰ ਕਰਨ ਦੀ।
ਕਿਸ਼ਤਾਂ ਤੇ ਪੈਸੇ ਲਿੱਤੇ ਸੀਗੇ, ਉਹਨਾਂ ਨੇ ਪੈਸੇ ਦਿੱਤੇ ਨਹੀਂਗੇ, ਤਿੰਨ ਚਾਰ ਦਿਨ ਹੋ ਗਏ ਸੀਗੇ। ਉਹਨਾਂ ਨੇ ਕਿਹਾ ਕੱਲ ਲੈ ਜਾ, ਪਰਸੋਂ ਲੈ ਜਾ। ਉਹ ਕਹਿੰਦਾ ਮੈਨੂੰ ਫੋਨ ਚਾਹੀਦਾ ਆ, ਫੋਨ ਦੇ।
आप क्या लगते हो उनके?
ਮੈਂ ਮੇਰਾ ਘਰ ਵਾਲਾ ਆ।
अच्छा, आप।
ਫੋਨ ਲੈ ਗਏ, ਉਹਨਾਂ ਦੀ ਗੱਲ 'ਚ ਹੀ ਲੜਨ ਲੱਗ ਗਏ। ਮੈਨੂੰ ਕਹਿੰਦੇ ਮੈਂ ਮਰ ਜਾਣਾ, ਉਹਨੇ ਮੇਰਾ ਫੋਨ ਲੈ ਲਿਆ।
कितने बच्चे हैं आपके?
ਇੱਕ ਹੀ ਕੁੜੀ ਆ।
ਅੰਕੀ ਕੁੜੀ ਅੰਕਲ।
ਕਿੰਨੇ ਪੈਸੇ ਕਿੰਨੇ ਲਿੱਤੇ ਹੋਏ ਸੀਗੇ ਤੁਸੀਂ?
उसको लेके गए कहीं आप डॉक्टर के पास? आपको है क्या क्या खाया उसने, क्या खाया?
ਨਹੀਂ, ਸ਼ਰਾਬ ਪੀਤੀ ਸੀ ਬਸ।
सुसाइड कैसे किया उन्होंने?
ਸਾਨੂੰ ਬਾਹਰ ਕੱਢ ਦਿੱਤਾ। ਮੈਨੂੰ ਕਹਿੰਦੇ ਮਰਨਾ ਆ। ਮੈਂ ਮੈਂ ਕਿਹਾ ਵੀ ਪਹਿਲਾਂ ਵੀ ਏਦਾਂ ਹੀ ਕਰ ਚੁੱਕੇ ਨੇ, ਨਹੀਂ ਕੁਝ ਕਰਨਾ ਉਹਨੇ। ਮੇਰੇ ਨਾਲ ਕਈ ਵਾਰੀ ਲੜਾਈ ਹੋਈ ਹੈ, ਦਰਵਾਜ਼ਾ ਖੋਲ ਦਿੰਦੇ ਸੀਗੇ। ਮੈਨੂੰ ਨਹੀਂ ਪਤਾ ਸੀ ਐਵੇਂ ਕਰ ਲੈਣਾ। ਮੈਂ ਇਹਨਾਂ ਨੂੰ ਬੁਲਾਇਆ, ਫਿਰ ਉਹ ਦਰਵਾਜ਼ਾ ਖੋਲਿਆ ਨਹੀਂ, ਫਿਰ ਮੈਂ ਦਰਵਾਜ਼ਾ ਤੋੜਿਆ ਤਾਂ ਦੇਖਿਆ ਤਾਂ ਉੱਪਰ ਲਟਕੇ ਪਏ ਸੀ।
ਐਸਾ ਕੀ ਮਾਮਲਾ ਜਿਹੜਾ ਸੁਸਾਈਡ ਦਾ?
ਹਾਂਜੀ, ਸਾਨੂੰ ਇਤਲਾਹ ਮਿਲੀ ਆ ਵੀ ਇਹ ਪ੍ਰਵਾਸੀ ਆ ਗੁਰੂਦੇਵ, ਵੀ ਇਹਨੇ ਖੁਦਕੁਸ਼ੀ ਕਰ ਲਈ ਤੇ ਅਹ, ਕੱਪੜੇ ਨਾਲ ਆਪਣੇ ਕਮਰੇ ਨੂੰ ਗੇਟ ਬੰਦ ਕਰ ਲਿਆ ਸੀ ਕਮਰੇ ਦਾ। ਤੇ ਹੁਣ ਅਸੀਂ ਪਹੁੰਚੇ ਹਾਂ, ਲਾਸ਼ ਬੈੱਡ ਤੇ ਵੀ ਆ, ਮਾਤਾ ਜੀ ਪ੍ਰੈਜ਼ੈਂਟ ਆ ਇੱਥੇ ਤੇ ਬ੍ਰਦਰ ਆ।
ਸੁਸਾਈਡ ਦਾ ਇਹਦੇ ਅਹ, ਗਲ ਫਾਹਾ ਲੈ ਕੇ ਕੀਤੀ ਜੀ ਕੀਤੀ?
ਜੀ ਜੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕਰੀਬ ਅੱਧੇ ਪੌਣੇ ਘੰਟੇ ਦੀ ਪਹਿਲਾਂ ਦੀ ਹੋ ਗਈ, ਸਾਨੂੰ ਪੰਦਰਾਂ ਕੁ ਮਿੰਟ ਹੋਏ ਨੇ ਹੁਣ ਆਏ ਨੂੰ, ਅਸੀਂ ਨਾਲ ਮੌਕੇ ਤੇ ਹੀ ਆ ਗਏ ਉਹਦੇ ਤੁਰੰਤ।
ਸੁਸਾਈਡ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਅਜੇ ਤਾਂ ਕੁਝ ਨਹੀਂ, ਕੋਈ ਸਟੇਟਮੈਂਟ ਨਹੀਂ ਆਈ ਸਾਨੂੰ ਦਿੱਤੀ ਜੀ।
ਹਾਂਜੀ।
ਫਿਲਹਾਲ ਤਾਂ ਹੁਣ ਡੈੱਡ ਬੋਡੀ ਅਸੀਂ ਹਸਪੀਟਲ ਚ ਰਖਾਵਾਂਗੇ।
ਜਾਂ ਪਰਿਵਾਰ ਕਹਿੰਦੇ ਉਹ ਤਾਂ ਕਰਜ਼ਾ ਕੁਰਜ਼ਾ ਸੀਗਾ ਕੋਈ ਇਹੋ ਜਿਹੀ ਗੱਲ?
ਅਜੇ ਤਾਂ ਕੁਝ ਦੱਸਿਆ ਨਹੀਂ, ਸਟੇਟਮੈਂਟ ਜੋ ਲਿਖਾਂਗੇ ਉਹਦੇ ਆਧਾਰ ਤੇ ਅੱਗੇ ਅਸੀਂ ਫਰਦਰ ਤਫਤੀਸ਼ ਪੜਤਾਲ ਕਰਾਂਗੇ।
ਕੋਈ ਕੋਈ ਸੁਸਾਈਡ ਨੋਟ ਮਿਲਿਆ ਜੀ ਕੋਈ?
ਜੀ ਨਹੀਂ।